ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਠੀਕ ਹੈ?
ਠੀਕ ਹੈ ਬਾਈ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਅੱਜ ਆਪਾਂ ਦੋ ਲੈ ਕੇ ਆਏ ਹਾਂ।
ਠੀਕ ਆ, ਦੋ ਟਰੈਕਟਰ ਲੈ ਕੇ ਆਏਗਾ ਬਾਈ। ਮੈਨੂੰ ਲੱਗਦਾ ਜ਼ਿਆਦਾ 855 ਤੂੰ ਲੈ ਕੇ ਆਉਣਾ ਗਾ।
ਹਾਂ, 855 ਹੀ ਵੱਧ।
ਠੀਕ ਹੈ, ਮੇਨ ਲੋਕੇਸ਼ਨ ਕੀ ਹੈ ਬਾਈ ਆਪਣੀ?
ਆਪਣਾ ਪਿੰਡ ਕੋਟਲੀ ਕਲਾਂ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਫੋਨ ਨੰਬਰ 98159 42431।
98।
159 42431।
ਠੀਕ ਹੈ ਜੀ। ਤੇ ਲੈ ਬਈ, ਪਹਿਲੇ 855 ਬਾਰੇ ਗੱਲਬਾਤ ਕਰਾਂਗੇ। 15 ਪਲੱਸ 16, 15 ਮਾਡਲ ਆ ਤੇ 16 ਦੀ ਕਾਪੀ ਹੈ ਨਾ?
16 ਦੀ ਕਾਪੀ ਹੈ, barnala ਨੰਬਰ ਆ।
ਲੈ ਵੀ PB 19 barnala ਵਾਲੇ ਆਫਰ ਆ ਗਈ।
ਨਗਦ ਕੈਸ਼।
ਠੀਕ ਹੈ ਜੀ, ਨਗਦ ਕੈਸ਼ ਦਾਗਾ। ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ, ਪੂਰੀ ਕੋਕਾ ਪੀਸ ਆ ਗਈ ਟਰੈਕਟਰ ਜਿਵੇਂ ਆਪਾਂ ਕਹੀਏ। ਜੇ ਟੇਪ ਦੀ ਗੱਲ ਕਰੀਏ ਬਈ ਕਾਲੇ?
ਇਹ ਸ਼ੌਂਕ ਨੂੰ ਲਵਾਈ ਹੈ।
ਸ਼ੌਂਕ ਨੂੰ ਕਰਾਈ ਹੋਈ ਆ। ਲੈ ਵੀ ਟੇਪ ਵਿੱਚੋਂ ਮਗਰਾਟ ਵਗੈਰਾ ਵੀ ਤੁਸੀਂ ਦੇਖਦੇ ਤਾਂ ਕੋਈ ਗਲੇ ਬਲੇ ਨਹੀਂ ਹੈਗੇ, ਪੂਰੇ ਸਾਫ਼ ਪਏ ਨੇ ਮਗਰਾਟ ਵੀ।
15 ਵਾਲੇ MRF ਦੇ ਟਾਇਰ ਪਏ।
ਲੈ ਵੀ ਆਮ 14 ਵਾਲੇ ਟਾਇਰ ਆਉਂਦੇ ਨੇਗੇ ਤੇ 15 ਵਾਲੇ ਟਾਇਰ ਪਏ ਨੇ। ਕਿੰਨੇ ਕੁ ਪੈਸੇ ਪਏ ਬਈ ਕੱਲ ਟਾਇਰ?
ਟਾਇਰ ਹੋਣਗੇ 80 ਪੈਸੇ।
ਠੀਕ ਹੈ ਜੀ, 80 ਪੈਸੇ ਟਾਇਰ ਪਏ ਨੇਗੇ। 4 ਸਟਾਰ ਹੈਗਾ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ। ਓਰੀਜਨਲ ਹੈ ਬਾਈ ਜਿੰਨਾ ਹੈਗਾ?
ਹਾਂ, ਓਰੀਜਨਲ।
ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ?
ਪੂਰਾ ਚੰਗਾ ਟਰੈਕਟਰ ਆ ਜਮਾਂ।
ਲੈ ਬਈ, ਪੂਰਾ ਚੰਗਾ ਟਰੈਕਟਰ ਹੈਗਾ ਬਾਈ ਕਹਿੰਦਾ। ਚਲੋ ਬਾਈ,
ਆਹ ਦੇ ਏਜੰਸੀ ਦੇ ਸਟਿੱਕਰ ਸਟੁੱਕਰ ਉਹ ਵੀ ਨਾਲ ਦੇ ਪਏ ਆ।
ਠੀਕ ਆ ਬਾਈ। ਕੰਪਨੀ ਰਿਕਾਰਡ ਚੱਲਿਆ ਹੋਇਆ ਜਿੰਨਾ ਵੀ ਚੱਲਿਆ, ਜਿੰਨਾ ਆਪਾਂ ਕਹੀਏ ਨਾ।
ਹਾਂ,
ਤੇ ਕੀ ਡਿਮਾਂਡ ਆ ਬਾਈ ਕਾਲੇ ਦੀ?
ਇਹਦੀ ਡਿਮਾਂਡ 5,28,000।
ਲੈ ਵੀ 5,28,000 ਰੁਪਇਆ ਡਿਮਾਂਡ ਹੈਗੀ, ਮਾਨਤਾਨ ਹੋਊਗਾ?
ਹਾਂ, 5.15 ਦਾ ਦੇ ਦਾਂਗੇ।
ਮੇਰੀ ਵੀਡੀਓ ਦੇਖ ਕੇ ਆ ਗਏ।
ਹੋਰ ਲੈਸ ਕਰਦਾ 5000।
ਲੈ ਬਈ 5000 ਰੁਪਇਆ ਹੋਰ ਲੈਸ ਕਰ ਦਾਂਗੇ ਬਾਈ ਕਹਿੰਦਾ। ਤੇ ਲਓ ਬਈ ਅੱਗੇ ਇਹ 22 ਮਾਡਲ ਹੀ।
ਇਹ ਕੋਕਾ ਪੀਸ ਟਰੈਕਟਰ।
ਲੈ ਵੀ ਕੋਕਾ ਪੀਸ ਆ। ਹੁਣ ਜਿਵੇਂ ਆਪਾਂ ਕਹਿ ਦਈਏ ਅੱਜ ਕੱਲ ਮੁੰਡੇ ਦਾ ਕਰੇਜ਼ ਤਾਂ ਹੈਗੀ ਆ, ਪਰ ਤੁਹਾਨੂੰ ਆਹ ਸ਼ੋਅ ਵਾਲਾ ਟਰੈਕਟਰ ਨਹੀਂ ਮਿਲੂਗਾ ਜੇ ਸ਼ੋਰੂਮ 'ਚ ਵੀ ਜਾਓਗੇ।
ਹਾਂ, ਚੰਗਾ ਟਰੈਕਟਰ ਆ।
ਠੀਕ ਆ, ਪਰ ਕਰੇਜ਼ ਇਹ ਹੈਗਾ ਕਿਉਂਕਿ ਜੇ ਮੋਡੀਫਾਈ ਕਰਨਾ ਹੋਵੇ ਚਾਹੇ ਘਰੇ ਰੱਖਣਾ ਹੋਵੇ, ਪਰ ਜੱਚਦਾ ਇਹੀ ਹੈਗਾ।
270 ਘੰਟੇ ਚੱਲਿਆ।
ਓਰੀਜਨਲ
PB 13 number.
ਜੇ ਪਿੱਛੇ ਦਿਖਾ ਦਈਏ ਬਾਈ ਜੀ, ਅਜੇ ਤੱਕ ਕੈਪ ਵੀ ਨਹੀਂ ਖੁੱਲਿਆ ਹੈਗਾ, ਯੂਜ਼ ਹੀ ਨਹੀਂ ਹੋਇਆ ਟਰੈਕਟਰ ਨਾ।
ਹਾਂ, ਇਹ ਵੀ ਨਗਦ ਕੈਸ਼।
ਤੇ ਇੱਕ ਗੱਲ ਹੋਰ ਕਰਦੀ ਕਾਲੇ, ਜੇ ਕੋਈ ਮੇਰੀ ਵੀਡੀਓ ਦੇਖ ਕੇ ਲੈਣ ਆਇਆ ਨਾ, ਹਾਰ ਜ਼ਰੂਰ ਪਾ ਕੇ ਦੇ ਦੀ।
ਨਹੀਂ, ਕੋਈ ਗੱਲ ਨਹੀਂ,
ਠੀਕ ਹੈ ਬਾਈ, ਹਾਰ ਵੀ ਪਾ ਕੇ ਦੇ ਦਾਂਗੇ ਬਾਈ ਕਹਿੰਦਾ। ਲੈ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਮਾਰ ਕੇ ਦਿਖਾ ਦੇ ਸਾਰਾ।
ਠੀਕ ਹੈ ਬਾਈ, ਨਗਦ ਕੈਸ਼ ਦਾ ਗਾ।
ਹਾਂ, ਨਗਦ ਕੈਸ਼।
ਲੈ ਬਾਈ ਮਾਰ ਕੇ ਵਗੈਰਾ ਵੀ ਦੇਖ ਲਓ ਤੇ ਸਟਿੱਕਰ ਸਟੁੱਕਰ ਵਗੈਰਾ ਹਜੇ ਤੱਕ ਉਵੇਂ ਪਏ ਨੇ। 3 ਸਪੀਡ ਵਾਲਾ ਨਾ ਬਾਈ ਕਾਲੇ?
3 ਸਪੀਡ, PB 13 number.
ਲੈ ਵੀ PB 13 Sangrur ਦਾ ਨੰਬਰ ਆ, ਉਹ ਹੈਗਾ ਗਾ ਬਰਨਾਲੇ ਦਾ ਨੰਬਰ ਆ ਨਾ, ਨੇੜੇ ਤੇੜੇ ਦੀ ਹੈਗਾ।
ਉਹ barnala. ਹਾਂ
ਲੈ ਵੀ ਚੈੱਕ ਕਰੋ। ਤੇ 22 ਮਾਡਲ ਹੈਗਾ ਤੇ 270 ਘੰਟੇ ਓਰੀਜਨਲ ਚੱਲਿਆ ਹੋਇਆ ਬਾਈ ਜੀ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤਕਰੀਬਨ ਕਾਲੇ ਜੇ ਆਪਾਂ ਨਵਾਂ ਲੈਣ ਜਾਵਾਂਗੇ, ਘੱਟੋ ਘੱਟ ਡੇਢ ਡੇਢ ਕੁ ਲੱਖ ਰੁਪਏ ਦਾ ਫਾਇਦਾ ਹੋਊਗੀ ਹੋਊਗਾ ਨਾ, ਦੋ ਵਾਂਗੂ ਹੀ ਹੋ ਜਾਊਗਾ।
ਹਾਂ, ਦੋ ਵਾਂਗੂ ਹੀ ਹੋ ਜੂ।
ਠੀਕ ਹੈ ਜੀ, ਨਗਦ ਕੈਸ਼ ਦਾ ਗਾ।
ਨਵਾਂ 9 ਨੂੰ ਦਾ ਲਾਈ ਜਾਂਦੇ ਆ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ 785
ਲੈ ਵੀ 7,85,000 ਰੁਪਏ ਡਿਮਾਂਡ ਹੈਗੀ।
ਦੇ ਦਾਂਗੇ, 7,70,000 ਦਾ।
7,70,000 ਦਾ 5000 ਰੁਪਏ ਹੋਰ ਲੈਸ ਕਰਦੀ ਕਾਲੇ ਜੇ ਕੋਈ ਮੇਰੀ ਵੀਡੀਓ ਦੇਖ।
ਪੂਰਾ ਚੰਗਾ ਟਰੈਕਟਰ ਹੈ।
ਠੀਕ ਆ ਬਾਈ ਜੀ, ਪੂਰਾ ਚੰਗਾ ਟਰੈਕਟਰ ਹੈਗਾ, ਓਰੀਜਨਲ ਹੀ ਹੈਗਾ, ਕਹਿਣ ਦੀ ਲੋੜ ਹੀ ਨਹੀਂ ਜਿੰਨਾ ਹੈਗਾ।
ਹਾਂ, ਨਾ ਨਾ, ਰੀਜਨਲ ਚੱਲੇ ਚੱਲੇ ਹੀ 270 ਘੰਟੇ ਆ।
ਠੀਕ ਹੈ, ਵਧਾਈਆਂ ਵੀ ਨਹੀਂ ਦਿੱਤੀਆਂ ਅਜੇ ਟਰੈਕਟਰ ਨੇ।
ਹਾਂ, ਭਾਵੇਂ ਏਜੰਸੀ ਰਿਕਾਰਡ ਬੰਦਾ ਉਹ ਕਰਾ ਲੇ।
ਠੀਕ ਆ, ਲੈ ਵੀ ਚੈੱਕ ਕਰ ਲਓ ਕੰਡੀਸ਼ਨ। ਤੇ ਬਾਕੀ ਮੋਬਾਈਲ ਨੰਬਰ ਬਾਈ ਦਾ ਦੇਤਾ ਤੁਹਾਨੂੰ। ਠੀਕ ਹੈ ਬਾਈ ਕਾਲੇ, ਧੰਨਵਾਦ ਬਾਈ।
ਠੀਕ ਹੈ, ਧੰਨਵਾਦ।
ਲੋ ਬਾਈ ਜੀ, ਕਰਦੇ ਹਾਂ ਅਗਲੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਕਿੰਨੇ ਟਰੈਕਟਰ ਲੈ ਕੇ ਆਏ ਬਾਈ?
ਤਿੰਨ ਬਾਈ।
ਠੀਕ ਹੈ ਜੀ। ਤੇ ਲੋ ਬਾਈ ਜੀ, ਆਪਾਂ ਸਟਾਰਟ ਕਰਾਂਗੇ Swaraj844 XT model ਤੋਂ ਤੇ ਪੂਲਾ ਪਿੰਡ ਬਾਈਆਂ ਦਾ ਨਥਾਣੇ ਕੋਲੇ। ਤੇ ਠੀਕ ਆ, 22 ਨੰਬਰ ਪਲਾਂਟ ਪੈ ਜਾਂਦਾ ਨਾ ਬਾਈ ਜੀ? 23 ਨੰਬਰ ਪਲਾਂਟ ਪੈ ਜਾਂਦਾ।
23 ਨੰਬਰ ਪਲਾਟ।
ਤੇ ਠੀਕ ਹੈ ਜੀ, ਇਹ ਕਿੰਨੇ ਮਾਡਲ ਆ ਬਾਈ ਜੀ?
21 ਮਾਡਲ ਬਾਈ।
ਲੈ ਵੀ 21 ਮਾਡਲ ਆ, 21 ਮਾਡਲ ਪਲੱਸ 22।
PB 3 Number ਆ।
ਲੈ ਵੀ 3 ਨੰਬਰ, PB 3 ਬਠਿੰਡੇ ਦਾ ਨੰਬਰ ਹੈ ਨਾ ਬਾਈ ਜੀ?
ਹਾਂ ਬਾਈ, ਬਠਿੰਡਾ।
ਠੀਕ ਹੈ ਜੀ। ਤੇ ਟਾਇਰ ਟੱਪੇ ਬਾਈ ਜੀ?
90 ਪੈਸੇ।
ਠੀਕ ਹੈ ਜੀ, 90 ਪੈਸੇ ਟਾਇਰ ਪੈਣਗੇ। ਤੇ ਲੈ ਬਈ, ਬਾਕੀ ਚੈੱਕ ਵੀ ਕਰ ਲਓ, 1174 ਘੰਟੇ ਓਰੀਜਨਲ ਚੱਲਿਆ।
1100 ਘੰਟੇ ਚੱਲਿਆ ਹੋਇਆ, 1174 ਘੰਟੇ।
ਓਰੀਜਨਲ ਹੀ ਹੈ ਬਾਈ ਜਿੰਨਾ ਹੈਗਾ ਸਾਰਾ। ਠੀਕ ਆ ਬਾਈ ਜੀ, ਕੰਡੀਸ਼ਨ ਚੈੱਕ ਕਰੋ ਬਾਈ ਜੀ, ਓਕੇ ਰਿਪੋਰਟ 'ਚ ਪਈ ਆ। ਤੇ ਮਾਡਲ ਹੈਗਾ ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਵੀਰੇ, ਮਾਡਲ ਹੈਗਾ 20 ਤਰੀਕ 11ਵਾਂ ਮਹੀਨਾ 2021, ਬਠਿੰਡਾ ਨੰਬਰ ਆ ਜੀ।
ਠੀਕ ਹੈ ਜੀ।
ਫਸਟ ਪਾਰਟੀ ਆ, 1174 ਘੰਟੇ ਚੱਲਿਆ ਹੋਇਆ।
ਠੀਕ ਹੈ ਜੀ।
ਡਿਮਾਂਡ ਇਹਦੀ ਅੱਜ ਦੀ 5,95,000 ਆ।
ਠੀਕ ਹੈ ਜੀ।
ਹਾਂ, ਜੇ ਅਗਲੇ ਮੰਡੀ ਤੇ ਆਉਣੇ ਇਹਦਾ ਰੇਟ ਵਧਾਵਾਂਗੇ।
ਤੇ
ਇਹ ਅੱਜ ਹੀ ਆਇਆ ਟਰੈਕਟਰ ਆਪਣੇ ਕੋਲੇ।
ਠੀਕ ਹੈ ਜੀ, ਅੱਜ ਲਈ ਆਫਰ ਹੈਗਾ।
ਹਾਂ, ਅੱਜ ਦਾ ਦਿਨ ਆਫਰ ਆ।
ਠੀਕ ਹੈ, ਓਰੀਜਨਲ ਹੈ ਜਿੰਨਾ ਹੈਗਾ।
ਸਾਰਾ ਓਰੀਜਨਲ ਟਰੈਕਟਰ ਨੂੰ ਕਲਮ ਵੀ ਨਹੀਂ ਲੱਗੀ, ਚਾਬੀ ਵੀ ਨਹੀਂ ਲੱਗੀ ਯਾਰ, ਕੱਲੀ ਬੰਪਰ ਤੋਂ ਬਿਨਾ।
ਠੀਕ ਹੈ ਜੀ। ਠੀਕ ਹੈ ਜੀ, ਫਸਟ ਪਾਰਟੀ ਦੀ।
ਫਸਟ ਪਾਰਟੀ ਦਾ।
ਲੈ ਵੀ ਫਸਟ ਪਾਰਟੀ ਦਾ ਓਰੀਜਨਲ ਜਿੰਨਾ ਟਰੈਕਟਰ ਵੀ ਹੈਗਾ। ਬੰਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੰਪਰ ਵੀ ਨਹੀਂ ਅਜੇ ਤੱਕ ਪੇਂਟ ਹੋਇਆਗਾ। ਉਹ ਵੀ ਚੈੱਕ ਕਰ ਲਓ। ਤੇ ਜੇ ਨਵਾਂ ਲੈਣ ਜਾਵਾਂਗੇ, ਕਿੰਨੇ ਕੁ ਦਾ ਫਾਇਦਾ ਹੋਊ ਬਾਈ?
ਕੋਈ ਨਵਾਂ ਤਾਂ ਇਹ ਜਾਊ 8 ਦੇ ਘੇਰੇ 'ਚ, 7.5 ਦੇ ਘੇਰੇ 'ਚ।
ਠੀਕ ਹੈ ਜੀ।
XT ਆ ਇਹ 55, ਹਾਂ, 50 ਹਾਰਸ ਪਾਵਰ ਦਾ, 855 ਦਾ ਮੁਕਾਬਲਾ ਹੀ ਆ।
XT ਆ। ਠੀਕ ਹੈ, FE ਨਹੀਂ ਹੈਗਾ ਜਿਵੇਂ ਆਪਾਂ ਕਹੀਏ।
ਉਹ ਐਫ ਹੀ ਨਹੀਂ ਗਏ, XT ਆ ਗਿਆ।
ਠੀਕ
XT ਕੀ ਨਾ ਇੰਜਨ ਇਹਦਾ 855 ਵਾਲਾ ਇੰਜਨ ਗੇਅਰ 855 ਵਾਲਾ ਹੀ ਆ ਇਹਦਾ।
ਠੀਕ ਆ।
ਹਾਂ,
ਲੈ ਵੀ ਬਾਕੀ ਆਲੇ ਟਰੈਕਟਰ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਵੀਰੇ ਹੈਗਾ ਗਾ 9ਵੇਂ ਮਹੀਨੇ ਦਾ 2019 ਮਾਡਲ।
ਠੀਕ ਆ ਜੀ, 19 ਮਾਡਲ ਆ ਬਾਈ ਜੀ। ਟਰੈਕਟਰ ਇਹਨਾਂ ਕੋਲੇ ਬਾਈਆਂ ਕੋਲੇ ਨਾ ਟੌਪ ਹੀ ਹੁੰਦੇ ਨੇ ਜਿੰਨੇ ਵੀ ਹੁੰਦੇ ਨੇ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਰਿਸਪੌਂਸ ਪੂਰਾ ਵਧੀਆ ਆਇਆ ਸੀ ਬਾਈਆਂ ਦਾ।
15 16 ਟਰੈਕਟਰ ਹੁੰਦੇ ਆ ਵੀਰੇ, ਹੁੰਦੇ ਉੱਚੇ ਮਾਡਲ ਹੀ ਆ ਸਾਰੇ ਟਰੈਕਟਰ।
ਠੀਕ ਆ ਜੀ।
ਇਹ 1500 ਘੰਟਾ ਓਰੀਜਨਲ ਚੱਲਿਆ ਹੋਇਆ, ਭਾਵੇਂ ਮੀਟਰ ਚੈੱਕ ਕਰਾ ਸਕਦੇ ਆ।
ਲੈ ਬਈ, 1527 ਘੰਟੇ ਓਰੀਜਨਲ ਚੱਲਿਆ ਹੋਇਆ ਬਾਈ, ਬਾਕੀ ਚੈੱਕ ਵੀ ਕਰ ਲਓ। ਲੈ ਬਈ, ਤੇ
ਟਰੈਕਟਰ ਨੂੰ ਬੰਪਰ ਨੂੰ ਵੀ ਰੰਗ ਨਹੀਂ ਲੱਗਿਆ, ਨਾਲ ਦਾ ਬੰਪਰ ਆ, ਕੋਈ ਟਚਿੰਗ ਪੇਂਟ ਨਹੀਂ, ਕੋਈ ਟਾਇਰ ਨਹੀਂ ਬਦਲਾ ਛਦਲੀ ਨਾਲ ਦਾ।
ਲੈ ਬਈ, ਠੀਕ ਆ ਬਾਈ ਜੀ, ਦੇਖ ਵੀ ਸਕਦੇ ਹੋ। ਬਾਕੀ ਬਾਈ ਜੇ ਕਈ ਵਾਰ ਹੁੰਦਾ ਅਗਲਾ ਕਹਿੰਦਾ ਪੇਂਟ ਵਗੈਰਾ ਕਰ ਦਿੰਦੇ, ਕੋਈ ਪੇਂਟ ਵਗੈਰਾ ਨਹੀਂ ਹੋਇਆ।
ਇਹਦਾ ਰੇਟ ਹੈਗਾ ਵੀਰੇ, ਮਾਡਲ ਹੈਗਾ 2019, ਨੰਬਰ ਬਠਿੰਡਾ, ਨਗਦ ਕੈਸ਼, ਫਸਟ ਪਾਰਟੀ ਆ। ਰੇਟ ਇਹਦਾ 6,45,000 ਆ।
6,45,000।
45,000 ਹੈ ਜੀ।
ਲੈ ਬਈ ਚੈੱਕ ਕਰ ਲਓ, ਬਾਕੀ ਕੰਡੀਸ਼ਨ ਪੂਰਾ ਕੋਕਾ ਪੀਸ ਕਹਿ ਗਏ, ਪਰ ਅੱਜ ਕੱਲ ਦੇ ਮੁੰਡੇ ਦੀ ਡਿਮਾਂਡ ਆ ਇਹ।
ਕਲਮ ਵੀ ਨਹੀਂ ਲੱਗੀ ਬਾਈ ਯਾਰ, ਕਲਮ ਬਾਈ ਯਾਰ ਗਰੰਟੀ, ਟਰੈਕਟਰ ਲੈ ਜਾਣ ਇੱਕ ਹਫ਼ਤੇ ਦਾ ਕਰਾਰ ਤੇ, ਜੇ ਫਿੱਟ ਹੋਇਆ ਰੱਖ ਲੈਣ, ਨਹੀਂ ਐਵੇਂ ਜਿਵੇਂ ਲਵੇੜਨਾ ਟਰੈਕਟਰ ਧੋਸ ਮਾਰ ਕੇ ਛੱਡ ਜਾਣ, ਆਦਾ ਬਿਆਨਾ ਲੈ ਜਾਣ ਜੀ, ਬਿਆਨਾ ਵਾਪਸ ਕਰ ਦਿਆਂਗੇ।
ਠੀਕ ਆ, ਬਿਆਨਾ ਵੀ ਵਾਪਸ ਹੈਗਾ। ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਚੈੱਕ ਕਰ ਲਓ ਕੰਡੀਸ਼ਨ, ਪੂਰਾ ਕੋਕਾ ਪੀਸ ਹੁੰਦਾ। 15 16 ਟਰੈਕਟਰ ਹੁੰਦੇ ਨੇਗੇ, ਹੁੰਦੇ ਵੀ ਬਾਈਆਂ ਕੋਲੇ ਇਕੱਲੇ ਪੰਜਾਬ ਨੰਬਰ ਹੀ ਨੇਗੇ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ।
PB, ਹਾਂਜੀ, PB 29 number ਆ, 14 ਮਾਡਲ ਆ ਜੀ।
ਠੀਕ ਆ ਜੀ, PB 29 ਮੋਗੇ ਦਾ ਨੰਬਰ ਆ। ਟਾਇਰ ਟੱਪੇ ਬਾਈ ਜੀ?
ਟਾਇਰ 90 ਤੋਂ 95 ਪੈਸੇ ਵੀਰੇ, ਸਾਰਾ ਟਰੈਕਟਰ ਓਰੀਜਨਲ।
ਠੀਕ ਹੈ ਜੀ, 14 ਦੇ ਟਾਇਰਾਂ 'ਚ, ਬਾਕੀ ਦੇਖ ਵੀ ਲਓ ਬਾਈ ਜੀ।
ਹਾਂਜੀ ਹਾਂਜੀ।
ਸੀਟ ਤੇ ਵਧੀਆ ਵਾਲੇ ਟਾਇਰ ਨੇ ਬਾਈ, ਸਾਈਡ ਗੇਅਰ ਹੈਗਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਵੀਰੇ 4,20,000 ਰੁਪਿਆ।
ਲੈ ਵੀ 4,20,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਜੀ।
ਮਾਨਤਾਨ ਹੋ ਜਾਊਗਾ ਵੀਰੇ, ਮਾਨਤਾਨ ਕਰਾਂਗੇ। ਇੱਕ 21 ਮਾਡਲ ਆਪਣੇ ਕੋਲੇ 3630 ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਖੜਾ ਹੈਗਾ।
ਠੀਕ ਹੈ ਜੀ।
ਉਹ ਹੈਗਾ ਚੌਥੇ ਮਹੀਨੇ ਦਾ, PB number ਆ, ਫਸਟ ਪਾਰਟੀ ਦਾ ਟਰੈਕਟਰ ਉਹ ਹੈਗਾ।
ਠੀਕ ਹੈ ਜੀ।
1000 ਕੁ ਘੰਟਾ ਚੱਲਿਆ ਹੋਇਆ, ਸਾਰਾ ਓਰੀਜਨਲ ਜੈਨੂਅਨ ਹੈਗਾ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਉਹਦੀ ਡਿਮਾਂਡ 7,90,000 ਆ।
ਟਾਇਰ ਟੱਪੇ ਜੀ?
ਟਾਇਰ ਟੱਪੇ 90 ਪੈਸੇ ਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ 265 ਭੂਮੀ ਪੱਤਰ ਖੜਾ, 2001 ਮਾਡਲ ਆ, ਉਹਦੀ ਡਿਮਾਂਡ 2,10,000।
ਠੀਕ ਹੈ ਜੀ।
ਉਹਦੇ ਟਾਇਰ ਵੀ 90 ਪੈਸੇ, 265 ਆ ਭੂਮੀ ਪੱਤਰ।
500। ਠੀਕ ਹੈ ਜੀ।
ਤੇ ਹੋ ਸਕਦਾ ਕੱਲ ਨੂੰ ਆ ਜਾਊਗਾ 855 22 ਮਾਡਲ 3 ਸਪੀਡ ਦੇ ਵਿੱਚ, 16 ਦੇ ਟਾਇਰਾਂ 'ਚ ਕੱਲ ਨੂੰ ਆ ਜਾਊਗਾ।
ਠੀਕ ਠੀਕ ਹੈ ਜੀ।
ਹਾਂ, ਟਰੈਕਟਰ ਆ ਜਾਣਗੇ ਹੁਣ 15 16 ਹੋ ਜਾਣਗੇ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਮੇਨ ਜੀ?
ਲੋਕੇਸ਼ਨ ਆ, ਮੇਰਾ ਨਾਮ ਗੁਰਤੇਜ ਸਿੰਘ ਪੰਚ, ਸਨ ਆਫ ਦਾਰਾ ਸਿੰਘ, ਪਿੰਡ ਪੂਹਲਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਮੋਬਾਈਲ ਨੰਬਰ 98772 70831।
ਠੀਕ ਹੈ ਜੀ।
ਹਾਂਜੀ।
ਚਲੋ ਬਾਈ ਜੀ, ਆਹ ਬਾਈ ਦਾ ਨੰਬਰ ਆ। ਤੇ ਵੀਡੀਓ ਕਿਵੇਂ ਲੱਗੀ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਵੀਡੀਓ ਦੱਸ ਦਿਆ ਕਰੋ ਬਾਈ ਜੀ ਕਿਵੇਂ ਲੱਗਦੀ ਆ। ਧੰਨਵਾਦ।